ਹਾਏ, ਉਹ ਕਿਦਾਂ ਬਣਿਆ ਤੁਹਾਡਾ ਪੈਸੇ ਕਰੋ, ਉਹ ਤੁਹਾਡਾ ਕੱਖ ਨਾ ਰਵੇ।
ਅਸੀਂ ਇੱਥੇ ਆਣ ਕੇ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਕਿ ਪਿੱਛੋਂ ਡੈਥ ਹੋਈ ਆ।
ਅੱਛਾ ਜੀ।
ਮਰਿਆ ਹੀ ਆਇਆ ਉੱਥੋਂ।
ਅੱਛਾ ਜੀ।
ਕੰਪਨੀ ਚੋਂ।
ਨਹੀਂ ਪਤਾ ਲੱਗਿਆ ਕੋਈ ਗ- ਕੋਈ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ ਜਾਂ?
ਗੱਲਬਾਤ ਪਤਾ ਹੀ ਸਾਨੂੰ ਕੁਝ ਵੀ ਨਹੀਂ ਪਤਾ ਹੈਗਾ। ਡਿਪਰੈਸ਼ਨ, ਉਹਨੂੰ ਤੰਗ ਕਰਦੇ ਸੀਗੇ ਜ਼ਿਆਦਾ ਤੇ ਹਰ ਰੋਜ਼ ਤੰਗ ਕਰਦੇ ਸੀ, ਉਹਨੂੰ ਪਰੇਸ਼ਾਨ ਕਰਦੇ ਸੀ।
ਉਹਨੂੰ ਮੈਂ ਕੰਮ ਦੇ
ਅਸੀਂ ਇੱਥੇ ਆਣ ਕੇ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਕਿ ਪਿੱਛੋਂ ਡੈਥ ਹੋਈ ਆ।
ਅੱਛਾ ਜੀ।
ਮਰਿਆ ਹੀ ਆਇਆ ਉੱਥੋਂ।
ਅੱਛਾ ਜੀ।
ਕੰਪਨੀ ਚੋਂ।
ਨਹੀਂ ਪਤਾ ਲੱਗਿਆ ਕੋਈ ਗ- ਕੋਈ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ ਜਾਂ?
ਗੱਲਬਾਤ ਪਤਾ ਹੀ ਸਾਨੂੰ ਕੁਝ ਵੀ ਨਹੀਂ ਪਤਾ ਹੈਗਾ। ਡਿਪਰੈਸ਼ਨ, ਉਹਨੂੰ ਤੰਗ ਕਰਦੇ ਸੀਗੇ ਜ਼ਿਆਦਾ ਤੇ ਹਰ ਰੋਜ਼ ਤੰਗ ਕਰਦੇ ਸੀ, ਉਹਨੂੰ ਪਰੇਸ਼ਾਨ ਕਰਦੇ ਸੀਗੇ ਕਿ ਉਹ ਕਹਿੰਦਾ ਸੀ ਮੈਂ ਨੌਕਰੀ ਨਹੀਂ ਕਰਨੀ ਚਾਹੁੰਦਾ। ਇਹ ਕਹਿੰਦੇ ਤੈਨੂੰ ਮਰਵਾ ਦੇਣਾ ਅਸੀਂ।
ਅੱਛਾ। ਕੌਣ ਕਹਿੰਦਾ ਸੀ?
ਇਹੀ ਆ ਜਿਹੜੀ ਮਾਲਕ ਆ।
ਅੱਛਾ।
ਵੀਜ਼ਾ ਦੀ, ਜਾਂ ਤੈਨੂੰ ਮਰਵਾ ਦੇਣਾ ਜਾਂ ਤੈਨੂੰ ਅੰਦਰ ਕਰਾ ਦੇਣਾ।
ਕਿੰਨੇ ਸਾਲਾਂ ਤੋਂ ਕੰਮ ਕਰਦਾ ਸੀ ਤੁਹਾਡਾ?
ਇਹ, ਢਾਈ ਤਿੰਨ ਸਾਲ। ਨਾਮ ਕੀ ਸੀ ਬੇਟੇ ਦਾ? ਗੌਰਵ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ ਬੇਟੇ ਦੀ ਇਸ ਤੋਂ ਬਾਅਦ?
ਨਹੀਂ, ਮੇਰੇ ਸਾਨੂੰ ਤਾਂ ਡੈਥ ਹੀ ਬਸ।
ਇਤਲਾਹ ਮਿਲੀ ਸੀ ਤਾਂ ਪਿੰਜ ਹਸਪੀਟਲ ਤੋਂ ਇੱਕ ਲੜਕਾ ਆ ਗੌਰਵ, ਜਿਹੜਾ ਏਆਈਜੀ ਬਿਲਡਿੰਗ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਡੈਥ ਹੋ ਗਈ। ਉਹਦੇ ਸੰਬੰਧ ਦੇ ਵਿੱਚ ਉਹਦੇ ਸੰਬੰਧ ਚ ਅਸੀਂ ਇੱਥੇ ਸਿਵਲ ਹਸਪਤਾਲ ਆਏ ਆ, ਪਿੰਜ ਹਸਪੀਟਲ ਆਏ ਆ। ਉੱਥੇ ਉਹਦੇ ਫਾਦਰ ਸਾਹਿਬ ਮਿਲੇ ਆ, ਉਹਨਾਂ ਦਾ ਬਿਆਨ ਲਿਖਿਆ, ਜੋ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ।
ਨਹੀਂ, ਉੱਥੇ ਕੰਮ ਅ, ਕੰਮ ਕਰਦਾ ਸੀ ਕਿ?
ਉੱਥੇ ਨੌਕਰੀ ਕਰਦਾ ਓਮ ਵੀਜ਼ਾ ਦੇ।
ਅੱਛਾ।
ਇਹ ਵੈਰੀਫਾਈ ਕਰਦੇ ਆ, ਹੁਣ ਇਨਵੈਸਟੀਗੇਸ਼ਨ ਕਰਦੇ।
ਨਹੀਂ ਮਾ ਪਤਾ ਲੱਗਿਆ ਉੱਥੇ ਦੇ ਸਟਾਫ ਨੇ ਦੱਸਿਆ ਕੀ ਪਰ ਕਿਉਂ?
ਅਸੀਂ ਹੁਣ ਇੱਥੇ ਆਏ ਆ, ਹੁਣ ਜਾ ਕੇ ਵੈਰੀਫਾਈ ਕਰਦੇ ਦੇਖਦੇ ਹਾਂ, ਹੁਣ ਚੈੱਕ ਕਰ ਰਹੇ
ਉਹਦੇ ਘਰਦਿਆਂ ਦਾ ਕਹਿਣਾ ਪਿਛਲੇ ਕਈ ਸ- ਮਹੀਨਿਆਂ ਤੋਂ ਉਹ ਤੰਗ ਪਰੇਸ਼ਾਨ ਕਰਤਾ ਜਾ ਰਿਹਾ ਸੀ ਕਿਹੜੇ ਬੇਟੇ ਨੂੰ।
ਹਾਂ। ਇਨਵੈਸਟੀਗੇਸ਼ਨ ਕਰਦੇ ਹਾਂ, ਚੈੱਕ ਕਰਕੇ ਦੇਖਦੇ ਹਾਂ।
ਕੀ ਮਾਮਲਾ ਕੀ ਦਰਜ ਕੀਤਾ ਜਾਏ?
ਅਜੇ ਦੇਖਦੇ ਕਰ ਰਹੇ ਹਾਂ ਇਨਵੈਸਟੀਗੇਸ਼ਨ।